ਸਤਿ ਸ਼੍ਰੀ ਅਕਾਲ ਜੀ, lokraajtv ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰੇਖਾ ਸ਼ੇਰਗਿੱਲ ਸਵਾਗਤ ਕਰਦੀ ਹਾਂ। ਪੇਸ਼ ਹਨ ਅੱਜ ਦੀਆਂ ਚੋਣਵੀਆਂ ਖਬਰਾਂ। ਬਿਕਰਮ ਸਿੰਘ ਮਜੀਠੀਆ ਪਤਨੀ ਸਮੇਤ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦਾਂ ਵਾਲੇ ਪੁੱਜੇ। ਗੁਰੂ ਘਰ ਵਿੱਚ ਮੱਥਾ ਟੇਕਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਮਜੀਠੀਆ। ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨਾ ਹੋਣਾ ਦੁਖਦਾਈ, ਮਜੀਠੀਆ। ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਤੇ ਜਤਾਈ ਚਿੰਤਾ। ਆਓ ਵੇਖਦੇ ਹਾਂ ਪੂਰੀ ਖਬਰ।
ਦੇਖੋ, ਸ਼ਹੀਦਾਂ ਸਾਹਿਬ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਚਰਨ ਪਰਸ ਕੇ ਆਏ ਆ ਜੀ। ਮੈਂ 7.5 ਮਹੀਨੇ ਜਿੰਨਾ ਚਿਰ ਅੰਦਰ ਰਿਹਾ, ਮੈਨੂੰ ਲੱਗਦਾ ਹੈ ਇੱਕ ਖਿੰਨ ਇਹੋ ਜਿਹਾ ਨਹੀਂ ਸੀ ਜਦੋਂ ਸ਼ਹੀਦਾਂ ਸਾਹਿਬ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਇਸ ਧਰਤੀ ਨੂੰ ਮੈਂ ਯਾਦ ਨਹੀਂ ਕਰਦਾ ਸੀ ਜਾਂ ਸਿਮਰਦਾ ਨਹੀਂ ਸੀ। ਇਸ ਲਈ ਜਦੋਂ ਬਾਹਰ ਆਇਆ, ਮੇਰੇ ਮਨ 'ਚ ਇਸ ਗੱਲ ਦਾ ਹੀ ਬੜੀ ਤਾਂਘ ਸੀ ਕਿ ਗੁਰੂ ਦੇ ਚਰਨ ਪਰਸਨੇ ਆ, ਬਾਬਾ ਜੀ ਦੇ ਚਰਨ ਪਰਸਨੇ। ਇਸ ਲਈ ਮੈਂ ਦਾਸ ਇੱਥੇ ਹਾਜ਼ਰ ਹੋਇਆ। ਗੁਰੂ ਸਾਹਿਬ ਨੇ ਦਾਸ ਤੇ ਬੜੀ ਕਿਰਪਾ ਤੇ ਤਰਸ ਰੱਖੀ ਆ। ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ ਸਦਾ, ਨਾਮ ਦੀ ਦਾਤ ਬਖਸ਼ਿਸ਼ ਕਰਨ, ਖੁਸ਼ੀਆਂ ਬਖਸ਼ਿਸ਼ ਕਰਨ, ਸੁਮੱਤ ਬਖਸ਼ਿਸ਼ ਕਰਨ, ਮਨ ਨੀਵਾਂ ਮੱਤ ਉੱਚੀ ਬਖਸ਼ਿਸ਼ ਕਰਨ।
ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ ਜੀ, ਤੁਸੀਂ ਕਿਵੇਂ?
ਕਿੱਥੋਂ ਜੀ, ਕਿਹਨੇ? ਹਾਂਜੀ।
ਜਿਹੜੀ ਪਟੀਸ਼ਨ ਰੱਦ ਕੀਤੀ ਗਈ, ਉਹਨਾਂ ਬੇਲ ਜਿਹੜੀ ਅਪਲਾਈ ਕੀਤੀ ਉਹ ਰੱਦ ਕੀਤੀ ਗਈ ਹੈ।
ਨਹੀਂ, ਗਲਤ ਗੱਲ ਹੈ ਜੀ।
ਰਿਹਾਈ ਦੀ, ਰਿਹਾਈ ਦੀ।
ਨਹੀਂ, ਤੁਸੀਂ ਦਿੱਲੀ ਦੀ ਜਿਹੜੀ ਉਹ ਜਿਹੜੀ ਕਮੇਟੀ ਦੀ ਗੱਲ ਕਰ ਰਹੇ ਹੋ ਕਿ ਕੋਰਟ ਦੀ ਗੱਲ ਕਰ ਰਹੇ ਜੀ?
ਕੋਰਟ ਦੀ, ਕੋਰਟ।
ਖਬਰ ਜਾਂ ਤਾਂ ਮੈਨੂੰ ਸਮਝਾਓ, ਮੈਂ ਵੇਖੀ ਨਹੀਂ ਜੀ। ਦੇਖੋ, ਦੇਖੋ, ਜਿਹੜੀ ਦਵਿੰਦਰਪਾਲ ਭੁੱਲਰ ਜੀ ਦੀ ਰਿਹਾਈ ਅਸੀਂ ਹਮੇਸ਼ਾ ਹੀ ਮੰਗ ਰਹੇ ਹਾਂ ਔਰ ਉਹਨਾਂ ਦੇ ਸਰੀਰਕ ਹਾਲਾਤ ਵੀ ਓਡੇ ਵਧੀਆ ਨਹੀਂ ਹੈ, ਫਿਜ਼ੀਕਲੀ ਔਰ ਹੈਲਥ ਦੇ ਉਹਨਾਂ ਦੇ ਸਵਾਲ ਨੇ।
ਪੰਜਾਬ ਦੇ ਹਾਲਾਤਾਂ ਦੇ ਕਿਵੇਂ ਵੇਖਦੇ ਹੋ?
30 ਸਾਲ ਦਾ ਸਮਾਂ ਹੋ ਗਿਆ ਉਹਨਾਂ ਨੂੰ ਅੰਦਰ। ਉਹਨਾਂ ਨੂੰ ਜਦ ਪਰੋਲ ਮਿਲਦੀ ਹੈ ਤੇ ਉਹਨਾਂ ਦੀ ਰਿਹਾਈ ਵੀ ਬਣਦੀ ਹੈ। ਕਾਨੂੰਨ ਇਸ ਕਿਸਮ ਦਾ ਕੋਈ ਸੰਵਿਧਾਨ ਦੀ ਕੱਲਾ, ਕਿਉਂਕਿ ਅਗਲਾ ਇੱਕ ਗੁਰਸਿੱਖ ਹੈ, ਉਹਨਾਂ ਨੇ ਇਹ ਲੜਾਈ ਜੋ ਬੇਇਨਸਾਫੀ ਪੰਜਾਬ 'ਚ ਹੋ ਰਹੀ ਸੀ, ਜੋ ਕਤਲੇਆਮ ਹੋ ਰਹੇ ਸਨ, ਜੋ 84 'ਚ ਹੋਇਆ, ਉਹਦੇ ਵਾਸਤੇ ਲੜੀ ਆ। ਔਰ ਮੈਂ ਸਮਝਦਾ ਕਿ ਉਹ ਸਿਰਫ ਇਸ ਲਈ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਲਈ ਇਨਸਾਨੀ ਤੌਰ ਤੇ ਤੇ ਕਾਨੂੰਨੀ ਤੌਰ ਤੇ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਹੈ। ਜੇ ਰੱਦ ਕੀਤੀ ਗਈ ਹੈ, ਬੜੀ ਅਫਸੋਸ ਦੀ ਗੱਲ ਹੈ। ਮੈਂ ਇਸ ਫੈਸਲੇ ਨਾਲ ਸਹਿਮਤ ਨਹੀਂ।
ਲਗਾਤਾਰ।